ਗੁਰੂ ਘਰ ਦੇ ਬਾਹਰ ਖਲੋ ਕੇ ਨਾ ਆ ਜੰਤਰੀਆਂ ਵੇਚ ਕੇ ਕਹਿੰਦੇ ਵੀ ਸਾਨੂੰ ਨਾ ਪੈਸੇ ਦਿਓ, ਇਸ ਸਕੂਲ ਦੀ ਫੀਸ ਤਾਰਨੀ ਆ।
ਨਹੀਂ ਭਾਈ, ਮੈਂ ਨੀ ਪੀਤਾ, ਭੂਖ ਨਹੀਂ ਮਾਰਦਾ। ਅੱਛਾ ਵਾਲਾ ਭਾਈ ਭਾਵੇਂ ਤੂੰ
ਇਹ ਪੰਜਾਬ 'ਚ ਨਾ ਉਹ ਗੰਦ ਪਾਇਆ ਵਾ। ਪੜ੍ਹਦਾ ਕਿੱਥੇ? ਸਕੂਲ ਕਿਹੜੇ ਪੜ੍ਹਦਾ ਦੱਸ ਮੈਨੂੰ।
ਨਹੀਂ ਪੜਦਾ ਭਾਈ।
ਤੇ ਤੁਸੀਂ ਨਵਾਂ ਕੰਮ ਸਾਡੇ ਮਤਲਬ ਦਬਾਲੇ ਬੰਨ ਕੇ ਗੁਰੂ ਘਰ ਦੇ ਬਾਹਰ ਦਸਵੇਂ ਪਾਤਸ਼ਾਹ ਦੇ ਘਰ ਲੋਕੀ ਖੁਸ਼ੀਆਂ ਲੈਣ ਆਉਂਦੇ ਆ, ਇੱਥੇ ਸਿਰ ਝੁਕਦੇ ਇਸ ਤਖਤ ਤੇ ਆਣ ਕੇ, ਤੇ ਤੁਸੀਂ ਆ ਸਿਰ ਤੇ ਬੰਨ ਕੇ ਦਮਾਲੇ ਤੇ ਨਵਾਂ ਕੰਮ ਸ਼ੁਰੂ ਕਰਤਾ। ਮੰਗਦਾ ਨਾ?
ਨਹੀਂ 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 ਬਾਬਾ, ਮੈਂ ਸ਼ਰਾਬ ਨਹੀਂ ਨਹੀਂ ਨਹੀਂ।
ਅਤੇ ਸ਼ਰਾਬ ਦੀ ਬੋਣ ਦੀ ਤੇਰੇ ਮੂੰਹ 'ਚ। ਤੇ ਗਾਂਹ ਤਾਂ ਮੰਗੇਗਾ ਫਿਰ? ਪਹਿਲਾਂ ਮੈਂ ਦੱਸ ਵੀ ਨਹੀਂ ਮੰਗਦਾ। ਕਹਿ ਉਹ ਮਾਰੇ ਤੇ ਮੁੱਖ ਤਖਤ ਇਹ ਮੰਗੇਗਾ ਮੈਂ ਢਾਹ ਲੈਣਾ ਮੈਂ।
ਆ ਮੈਂ ਨਹੀਂ ਆ ਬਸ ਚੱਲਿਆ ਬਾਬਾ ਜੀ।
ਇਹ ਗਿਣੇ ਜਾਣ ਡਿਆ, ਵੇਖੋ ਆਹ ਵਾ ਇਹਨਾਂ ਦੇ ਕੰਮ।
ਸਰਦਾਰ ਜੀ, ਪੈਸੇ ਵੰਡਣ ਕੇ ਚੱਲੇ ਮਹਾਰਾਜ।
ਵੰਡ ਵੰਡ ਪੈਸੇ ਵੰਡ ਵੰਡ ਲੈ। ਆ ਵੇਖੋ, ਤੁਹਾਡੇ ਤੇ ਪਰਚਾ ਦਰਜ ਹੋ ਜਾਏਗਾ, ਚਲੇ ਜਾਓ, अच्छे रहोगे। ये स्टेट को छोड़ के चले जाओ, अच्छे रहोगे। ये काम छोड़ दो, ये नहीं चलेंगे जहां पे।
ਗੋਰਾ ਆਸਟ੍ਰੇਲੀਆ ਦਾ ਆਇਆ, ਉਹ ਪਹਿਲਾਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਕੇ ਆਇਆ। ਉਹ ਜੀ ਟ੍ਰੇਨ ਚੜ੍ਹ ਕੇ ਆ ਗਿਆ ਰਾਤ ਨੂੰ। ਜਿਹੜਾ ਤਾਂ ਆਹ ਬੱਚਾ ਇਤਿਹਾਸ ਵੇਚਦੇ ਨਾ, ਇਹਦੇ ਪਿਓ ਨੇ ਤੇ ਦੋ ਚੌ ਹੋਰ ਨੇ ਰਲ ਕੇ ਉਹਨੂੰ ਆਂਦੇ ਆਜੋ ਜੀ, ਤੈਨੂੰ ਮਰ ਕੇਸਗੜ੍ਹ ਸਾਹਿਬ ਛੱਡਦੇ ਆ। ਰਾਤ ਨੂੰ ਲੁੱਟ ਮਾਰ ਕਰਕੇ ਉਹਦਾ ਸਾਰਾ ਪਾਸਪੋਰਟ ਵਗੈਰਾ ਸਾਰੇ ਪੈਸੇ ਖੋਹ ਕੇ ਹਾਂਜੀ ਭੱਜ ਗਏ। ਮੁੜ ਕੇ ਰੇਲਵੇ ਰੇਲਵੇ ਪੁਲਿਸ ਨੇ ਪਰਚਾ ਦਰਜ ਕੀਤਾ। ਇਸ ਟਾਈਮ ਅੰਬਾਲੇ ਜੇਲ੍ਹ ਚ ਬੰਦ ਆ।
ਇਹਦਾ ਪਿਓ ਜਿਹੜਾ?
ਇਹ ਮੁੰਡੇ ਦਾ ਪਿਓ। ਸਾਰਾ ਦਿਨ ਲੋਕਾਂ ਤੋਂ ਭੀਖ ਮੰਗਦੇ ਆ। ਇਹਨਾਂ ਦੇ ਘਰੇ ਸ਼ਾਮ ਨੂੰ ਸ਼ਰਾਬਾਂ, ਕਬਾਬਾਂ, ਢਾਬਿਆਂ ਤੇ ਮੀਟ, ਢਾਬਿਆਂ ਤੋਂ ਰੋਟੀ ਆਉਂਦੀ ਆ। ਇਹ ਇਹਨਾਂ ਦੇ ਘਰ ਮੋਟਰਸਾਈਕਲ, ਸਕੂਟਰ, ਸ਼ਾਮ ਨੂੰ ਕੁੱਤੇ ਰੱਖੇ ਆ। ਲੋਕਾਂ ਦੇ ਮ- ਮੰਗੇ ਹੋਏ ਦਾਲ ਨਾਲ ਕੁੱਤਿਆਂ ਨੂੰ ਬੱਕਰਿਆਂ ਦਾ ਮੀਟ ਖਾਂਦੇ ਰਾਤ ਨੂੰ।
ਉਹਨਿਆ ਵਾਲਾ, ਉਹਨੇ ਵਾਲਾ ਭਾਜੀ ਵਾਲਾ।
ਸਿੱਖਾਂ ਦੇ ਬੱਚੇ ਹੋ ਸਕਦੇ ਇਦਾਂ ਦੇ? ਦੱਸੋ। ਇਹ ਨਵਾਂ ਕੰਮ ਇਹਨਾਂ ਸ਼ੁਰੂ ਕਰਤਾ। ਇਹ ਕੋਈ ਸ਼ਰਮ ਆਉਂਦੀ ਇਦਾਂ ਨੂੰ ਵੇਖ ਕੇ? ਭਈਆਂ ਵੱਲ ਵੇਖ ਕੇ ਸ਼ੁਰੂ ਹੋ ਗਏ। ਇਹਦੀ ਪਤਾ ਕਿੰਨੀ ਵੀਡੀਓ ਵਾਇਰਲ ਹੁੰਦੀ ਇਸੇ ਮੁੰਡੇ ਦੀ?
ਮੇਰੀ ਇਹ ਡਿਊਟੀ ਲੱਗੀ ਪਈ ਇਹਨਾਂ ਨੂੰ ਲਵਾਰਸਾਂ ਨੂੰ ਭਜਾਉਣ ਵਾਸਤੇ। ਇਹ ਮੈਨੂੰ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਦੀ ਰੋਜ਼ ਆਫਰ ਕਰਦੇ ਵੀ ਸਾਨੂੰ ਤੂੰ ਪੈਸੇ ਲੈ ਲੈ ਵੀ ਸਾਨੂੰ ਮੰਗ ਲੈਣ ਦੇ।
ਇਹ ਦਸ ਵੀਹ ਹਜ਼ਾਰ ਕਮਾਉਂਦੇ ਆ ਤੇ ਫਿਰ ਤਾਂ ਨਹੀਂ ਆਹੋ।
ਤਾਂ ਤਾਂ ਹੀ ਦਿੰਦੇ ਆ ਜੀ।
ਇਹ ਗਿਣੇ ਜਾਣ ਡਿਆ, ਵੇਖੋ।
ਆਹ ਦੇਖੋ।
ਗਾਂਹ ਕਰ, ਗਾਂਹ ਕਰ ਗੱਡੀ, ਗਾਂਹ ਕਰ। ਆਹ ਵੇਖੋ, ਆਹ ਵਾ ਇਹਨਾਂ ਦੇ ਕੰਮ।
ਸਰਦਾਰ ਜੀ, ਪੈਸੇ ਵੰਡਣ ਕੇ ਚੱਲੇ ਮਹਾਰਾਜ।
ਵੰਡ ਵੰਡ ਪੈਸੇ ਵੰਡ ਵੰਡ ਦੇ ਪੈਸੇ ਸਾਰੇ।
ਵੰਡ ਵੰਡ।
ਗਾਂਹ ਕਰ ਗੱਡੀ ਯਾਰ, ਵੰਡ ਲੈ। ਆਹ ਵੇਖੋ, ਇਹ ਪੈਸੇ ਜਿਹੜੇ ਆ
ਸਾਰਾ ਤੇਰੇ ਬੱਚੇ ਜੀ।
ਇਕੱਠੇ ਕਰਕੇ ਭਿਖਾਰੀਆਂ ਨੇ ਲਿਆਂਦੇ, ਮੰਗਣ ਵਾਲਿਆਂ ਨੇ, ਤੇ ਦੋ ਆਹ ਵੇਖੋ ਫੇਰ ਖਲੋਤੀਆਂ ਉੱਥੋਂ ਭਜਾਈਆਂ ਜਿਹੜੀਆਂ ਪ੍ਰਸ਼ਾਸਨ ਨੇ। ਆਹ ਵੇਖੋ, ਆਹ ਵੇਖੋ, ਤੁਹਾਡੇ ਤੇ ਪਰਚਾ ਦਰਜ ਹੋ ਜਾਏਗਾ, ਚਲੇ ਜਾਓ, अच्छे रहोगे। ये स्टेट को छोड़ के चले जाओ, मैं बोलता हूँ ये अपनी ये स्टेट को छोड़ के चले जाओ, अच्छे रहोगे, ठीक है ना?
ਆਧਾਰ ਕਾਰਡ ਦਿਖਾਣਾ ਜਰਾ।
ये काम छोड़ दो, ये नहीं चलेंगे जहां पे। ਆ ਵੇਖੋ ਗੰਦ ਪਾਇਆ ਇਹਨਾਂ ਨੇ ਕਿਦਾਂ ਇੱਥੇ। ਸਿਆਣੀਆਂ ਬੇਣੀਆਂ ਚੰਗੀਆਂ ਭਲੀਆਂ, ਏ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਭੀਖ ਮੰਗਦੀਆਂ ਨੂੰ ਇਹਨਾਂ ਨੂੰ। ਬੋਲੋ ਬੋਲੋ ਬੋਲੋ। ਇਹ ਬੰਦਾ ਸਰਦਾਰ ਆ ਚੰਗਾ ਭਲਾ ਆ, ਕੀਰਤਪੁਰ ਸਾਹਿਬ ਦੀ ਧਰਤੀ ਤੇ ਆ ਸਰਦਾਰ ਮੰਗਦਾ ਨਾ?
ਨਹੀਂ ਨਹੀਂ ਨਹੀਂ।
ਅਤੇ ਸ਼ਰਾਬ ਦੀ ਬੋਂਡ ਤੇਰੇ ਮੂੰਹ 'ਚ।
ਨਹੀਂ ਬਾਬਾ, ਮੈਂ ਸ਼ਰਾਬ ਨਹੀਂ ਨਹੀਂ ਨਹੀਂ।
ਗਾਂਹ ਤਾਂ ਮੰਗੇਗਾ ਫਿਰ? ਪਹਿਲਾਂ ਮੈਂ ਦੱਸ ਵੀ ਨਹੀਂ ਮੰਗਦਾ। ਕਹਿ ਉਹ ਮਾਰੇ ਤੇ ਮੁੱਖ ਤਖਤ ਇਹ ਮੰਗੇਗਾ ਮੈਂ ਢਾਹ ਲੈਣਾ ਮੈਂ।
ਆ ਮੈਂ ਨਹੀਂ ਆ ਬਸ ਚੱਲਿਆ ਬਾਬਾ ਜੀ।
ਹਿਸਾਬ ਲਾ ਲਓ।
ਜੇ ਕਿ ਸਿੱਖ ਨੇ ਮੰਗਿਆ, ਤੁਹਾਡੀਆਂ ਤਾਂ ਮੈਂ ਲੱਤਾਂ ਤੋੜ ਦੇਣੀਆਂ ਨਾ। ਤੁਸੀਂ ਸਿੱਖ ਹੋ ਗਏ, ਤੁਹਾਨੂੰ ਮੰਗਦੇ ਸ਼ਰਮ ਨਹੀਂ ਆਉਂਦੀ ਤੁਹਾਨੂੰ? ਤੁਹਾਡੇ ਤੇ ਤੇ ਕੋਈ ਕਾਰਵਾਈ ਨਹੀਂ ਕਰਾਉਣੀ, ਤੁਹਾਡੀਆਂ ਲੱਤਾਂ ਬਾਹਾਂ ਤੋੜ ਦੇਣੀਆਂ ਸੀ ਜੇ ਤੁਸੀਂ ਕੋਈ ਮੰਗਿਆ ਨਾ ਤਾਂ ਕਿਸੇ ਨੇ ਸਿੱਖ ਨੇ। ਫਿਰ ਸ਼ਰਮੋ ਸ਼ਰਮ ਲਾਈ ਤੁਸੀਂ। ਚੰਗੇ ਭਲੇ ਤੁਸੀਂ ਹੱਟੇ ਕੱਟੇ ਜੇ, ਤੁਸੀਂ ਗੁਰੂ ਦੇ ਘਰ ਦੇ ਬਾਹਰ ਆਣ ਕੇ ਸ਼ਰਾਬਾਂ ਪੀ ਕੇ, ਮੀਟ ਖਾ ਕੇ, ਮੁਰਗੇ ਖਾ ਕੇ ਗੰਦ ਪਾਇਆ ਤੁਸੀਂ। ਪ੍ਰਵਾਸੀਆਂ ਨੂੰ ਤੇ ਅਸੀਂ ਕਹੀਏ, ਇਹਨਾਂ ਨੂੰ ਅਸੀਂ ਕੀ ਕਹੀਏ ਵੀ ਸ਼ਰਮਾਂ ਨੂੰ ਇਹਦੇ ਲਈ ਕਿਉਂ ਕਰਦੇ ਇਦਾਂ? ਤੈਨੂੰ ਕੱਖ ਕਹਿ ਨਾ।
ਰਹਿਣ ਦਿੱਤਾ ਭਾਈ ਲੈਣ ਦੋ।
ਇਹ ਗੁਰੂ ਘਰ ਦੇ ਬਾਹਰ ਖਲੋ ਕੇ ਨਾ ਆ ਜੰਤਰੀਆਂ ਵੇਚ ਕੇ ਕਹਿੰਦੇ ਵੀ ਸਾਨੂੰ ਨਾ ਪੈਸੇ ਦਿਓ, ਇਸ ਸਕੂਲ ਦੀ ਫੀਸ ਤਾਰਨੀ ਆ।
ਨਹੀਂ ਭਾਈ, ਰਹਿਣ ਦਿੱਤਾ, ਭੂਖ ਨਹੀਂ ਮਾਰਦਾ। ਅੱਛਾ ਭਾਈ, ਰਹਿਣ ਦੋ ਯਾਰ, ਰਹਿਣ ਦੋ।
ਵੇਖੋ,
ਮੈਂ ਹੁਣ ਨਹੀਂ ਆਵਾਦਾ, ਹੁਣ ਨਹੀਂ ਆਵਾਦਾ ਭਾਜੀ ਯਾਰ, ਹੁਣ ਨਹੀਂ ਆਵਾਦਾ,
ਆ ਸਿੱਖਾਂ ਦੇ ਬੱਚੇ ਹੋ ਸਕਦੇ ਇਦਾਂ ਦੇ? ਦੱਸੋ। ਇਹ ਨਵਾਂ ਕੰਮ ਇਹਨਾਂ ਸ਼ੁਰੂ ਕਰਤਾ।
ਅੰਮ੍ਰਿਤਸਰੋਂ ਭਜਾਏ ਅੱਗੇ।
ਹੁਣ ਨਹੀਂ ਆਵਾਦਾ ਭਾਈ।
ਇਹ ਪੰਜਾਬ 'ਚ ਇਹਨਾਂ ਉਹ ਗੰਦ ਪਾਇਆ ਵਾ।
ਭਾਵੇਂ ਤੁਸੀਂ ਇਹ ਵੀ ਲੈ ਲਓ, ਹੁਣ ਨਹੀਂ ਆਵਾਦਾ।
ਤੂੰ ਪੜ੍ਹਦਾ ਕਿੱਥੇ?
ਲੈ ਅਸੀਂ ਕਰਨੀ ਹੈ,
ਸਕੂਲ ਕਿਹੜੇ ਪੜ੍ਹਦਾ ਇਹ ਦੱਸ ਮੈਨੂੰ।
ਨਹੀਂ ਪੜਦਾ ਭਾਈ।
ਨਹੀਂ ਪੜ੍ਹਦਾ? ਫਿਰ ਤੂੰ
ਝੂਠ ਕਾਲੀ ਮਾਰਿਆ?
ਮੰਮੀ ਦਾ ਮੰਮੀ
ਮੈਨੂੰ ਤੂੰ ਫਿਰ ਮੈਨੂੰ ਕਿਉਂ ਕਿਹਾ ਵੀ ਮੈਂ ਪੰਜ ਸੌ ਰੁਪਈਆ ਜਿਹੜਾ ਵਾ ਦੇਣਾ ਵਾ ਸਕੂਲ ਦੀ ਫੀਸ?
ਭਾਈ, ਮੰਮੀ ਡੈਡੀ ਦੀ ਮੈਂ ਤਾਂ ਲੜ ਕੇ ਨਹੀਂ ਭਾਈ, ਹੁਣ ਨਹੀਂ ਆਵਾਦਾ, ਹੁਣ ਨਹੀਂ ਆਵਾਦਾ ਸਾਡੇ
ਨਹੀਂ, ਕੋਈ ਗੱਲ ਥੋੜੀ ਹੈ ਤਖਤ ਤੇ ਇਹ ਕੋਈ ਸ਼ਰਮ ਆਉਂਦੀ ਇਦਾਂ ਨੂੰ ਵੇਖ ਕੇ? ਭਈਆਂ ਵੱਲ ਵੇਖ ਕੇ ਸ਼ੁਰੂ ਹੋ ਗਏ।
ਨਹੀਂ ਆਵਾਦਾ ਭਾਈ ਹੁਣ।
ਇਹ ਪ੍ਰਵਾਸੀ ਅਸੀਂ ਅੰਮ੍ਰਿਤਸਰ ਗੋਲਡਨ ਗੇਟ ਤੋਂ ਭਜਾਏ ਅਸੀਂ ਇਦਾਂ ਹੀ ਸਾਰੇ। ਪੰਜਾਬ ਦੇ ਸਾਰੇ ਬੰਦੇ ਜਿਹੜੇ ਬਾਹਰੋਂ ਆਏ ਉਹ ਭੱਜ ਗਏ। ਇਹ ਲੋਕ ਵੇਖੋ, ਆ ਬੱਚੇ ਸਾਡੇ ਕਿਹੜੇ ਬੱਚੇ ਤੁਰ ਪਏ ਆ ਦਮਾਲੇ ਸਜਾ ਕੇ। ਆ ਜੰਤਰੀ ਫੜਾਉਣ ਡਿਆ, ਮੈਨੂੰ ਕਹਿੰਦਾ ਵੀ ਪੰਜ ਸੌ ਰੁਪਇਆ। ਸਿੱਖ ਕੌਮ ਦਾ ਕਿਰਦਾਰ ਦੁਨੀਆ ਸਾਰੀ ਜਾਣਦੀ ਤੇ ਤੁਸੀਂ ਆਣ ਕੇ ਇੱਥੇ ਸੰਗਤ ਨੂੰ ਕਹਿੰਦੇ ਵੀ ਦਹਾਂ ਦੀ ਜੰਤਰੀ ਲੈ ਲਾ। ਤੇ ਇਹ ਜੰਤਰੀ ਤੇ ਤੂੰ ਕਿਤੇ ਕੋ ਕਿੱਥੋਂ ਆਈ, ਕਿਹਦੇ ਕੋਲ ਲਿਆਉਣਾ ਹੈ ਤੂੰ?
ਹੈਂ ਲੋ ਐ ਤੋਂ ਉਧਰੋਂ ਕੋਈ ਵੀ ਆ।
ਇਹੋ ਚਾਰ ਪੰਜ ਜੰਤਰੀਆਂ ਵਾ, ਪੰਜ ਪੰਜ ਛੇ ਛੇ ਮਹੀਨੇ ਦੇ ਨਾਲ ਲੰਘ ਜਾਂਦੇ ਆ। ਆ ਦਿਓ ਪੰਜ ਸੌ, ਦਿਓ ਚਾਰ ਸੌ, ਚੱਲ ਤੇਰੇ ਸਕੂਲ ਮੈਂ ਚੱਲਦਾ, ਮੈਂ ਤੇਰੇ ਦੇਣਾ, ਮੈਂ ਤੇਰੇ ਦੋ ਸਾਲ ਦੇ, ਪੰਜ ਸਾਲ ਦੇ, ਜਿੰਨੇ ਸਾਲ ਦੇ ਕਹੇਗਾ ਸਾਰੇ ਪੈਸੇ ਦਊਂਗਾ।
ਮੈਂ ਪੜ੍ਹ ਪੜ੍ਹਦੇ ਨਹੀਂ ਭਾਈ, ਮੰਮੀ ਡੈਡੀ ਦੀ ਤਾਂ ਕਰਕੇ ਵੇਖਦੇ।
ਪੜ੍ਹਨਾ ਵਾ? ਤੇ ਫਿਰ ਤੂੰ ਮੈਨੂੰ ਕੀ ਕਿਹਾ? ਮੰਮੀ ਡੈਡੀ ਗਰੀਬ ਆ ਤੇ ਉਹ ਕੰਮ ਕਰਨ ਡਿਆ, ਛੋਟਾ ਭਰਾ ਤੇਰਾ ਇੱਥੇ ਕਿਰਤ ਕਮਾਈ ਕਰਨ ਡਿਆ ਹੋਵੇ, ਤੂੰ ਕਿਉਂ ਮੰਗਣ ਡਿਆ ਫਿਰ ਇੱਥੇ? ਇਹ ਸਹੀ ਹੈ ਜੀ ਆ ਜੋ ਕੁਝ ਹੋਣ ਡਿਆ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ? ਆ ਬੱਚਾ ਇਹ ਪੰਜ ਸੌ ਰੁਪਈਆ ਕਹਿੰਦਾ ਜੀ ਮੈਂ ਸਕੂਲ ਦੀ ਫੀਸ ਤਾਰਨੀ, ਮੈਨੂੰ ਦੇ ਦਿਓ। ਆ ਜੰਤਰੀ ਵੇਚਣ ਡਿਆ, ਦਸ ਰੁਪਏ ਦੀ ਜੰਤਰੀ ਆ।
ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ ਜੀ। ਮੇਰੀ ਇਹ ਡਿਊਟੀ ਲੱਗੀ ਪਈ ਇਹਨਾਂ ਨੂੰ ਵਾਪਸ ਨੂੰ ਭਜਾਉਣ ਵਾਸਤੇ।
ਜੀ
ਇਹ ਮੈਨੂੰ ਦੋ ਹਜ਼ਾਰ, ਚਾਰ ਚਾਰ, ਪੰਜ ਪੰਜ ਹਜ਼ਾਰ ਰੁਪਏ ਦੀ ਰੋਜ਼ ਆਫਰ ਕਰਦੇ ਵੀ ਤੂੰ ਪੈਸੇ ਲੈ ਲੈ ਵੀ ਸਾਨੂੰ ਮੰਗ ਲੈਣ ਦੇ।
ਬਿਲਕੁਲ। ਇਹ ਦਸ ਵੀਹ ਹਜ਼ਾਰ ਕਮਾਉਂਦੇ ਆ ਤੇ ਫਿਰ ਦਿੰਦੇ ਆਫਰ।
ਤਾਂ ਤਾਂ ਹੀ ਦਿੰਦੇ ਆ ਜੀ।
ਆਹੋ, ਇਹਨਾਂ ਦੇ ਮੈਂ ਘਰਾਂ ਤੱਕ ਪਹੁੰਚਿਆ ਬਾਬਾ ਜੀ, ਇਹ ਜਿਹੜੇ ਮੰਗਦੇ।
ਆਹ ਸਾਰੇ ਘਰ ਆ ਜੀ, ਆਹ ਸਭ ਘਰ ਇਹਨਾਂ ਦੀ ਆ।
ਹਾਂ ਆਹੋ, ਇਹ ਇਹਨਾਂ ਦੇ ਘਰਾਂ ਤੱਕ ਜਦੋਂ ਮੈਂ ਗਿਆ ਜੀ ਸਾਰਿਆਂ ਦੇ।
ਇਹ ਥੱਲੇ ਇਹਨਾਂ ਦੇ ਸਾਰੇ ਘਰ ਆ ਜੀ। ਮੈਂ ਤੇ ਡਾਕ ਫਿਰਦਾ ਜੀ ਭਾਈ ਸਾਹਿਬ, ਮੈਂ ਤੇ ਡਾਕ ਫਿਰਦਾ।
ਨਹੀਂ ਨਹੀਂ, ਜ਼ਰੂਰ ਜ਼ਰੂਰੀ ਆ।
ਆਹ ਆਹ ਵੇਖੋ, ਆਹ ਡਾਕ ਮੇਰੇ ਕੋਲ ਆ। ਆਹ ਆਹ ਵੇਖ ਲਓ, ਆਹ ਆਹ ਸਾਰੇ ਗਵਾਹ ਏ।
ਬੰਦੇ
ਆਹ ਜਿੰਨੇ ਬੰਦੇ ਸਾਰੇ ਮਾਰਕੀਟ ਵਾਲੇ ਗਵਾਹ ਏ। ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਕੋਈ ਸ਼ਰਧਾਲੂ ਅਨੰਦਪੁਰ ਸਾਹਿਬ ਮੱਥਾ ਟੇਕਣ ਆਵੇ, ਕੋਈ ਉਦਾਸ ਹੋ ਕੇ ਨਾ ਜਾਵੇ ਵੀ ਸਾਡੇ ਅਨੰਦਪੁਰ ਸਾਹਿਬ ਗਏ ਸੀ ਤੇ ਸਾਡੇ ਨਾਲ ਆਪ ਦੇਖੀ ਹੋਈ।
ਬਿਲਕੁਲ, ਨਾਲੇ ਸਾਡੇ ਪਿਓ ਦਾ ਘਰ ਹੈ।
ਹੁਣ ਉਹ ਗੋਰਾ ਕੀ ਮੈਸੇਜ ਲੈ ਕੇ ਜਾਊ, ਕੀ ਮੈਸੇਜ ਲੈ ਕੇ ਜਾਊਗਾ ਵੀ ਆਹ ਸਾਲ
ਉਹ ਗੋਰਾ ਕੀ ਵੈਸੇ ਲੈ ਕੇ ਜਾਊਗਾ ਜੀ? ਹਾਂਜੀ, ਵੀ ਅਸੀਂ ਅਸੀਂ ਅਨੰਦਪੁਰ ਸਾਹਿਬ ਗਏ ਸੀ ਅਸੀਂ ਤੋਂ ਮਰਿਆ ਇਸ ਟਾਈਮ ਇਹ ਮਰਾ ਅੰਬਾਲੇ ਜੇਲ੍ਹ ਚ ਬੰਦ ਆ।
ਮੰਗਣ ਵਾਲਿਆਂ ਨੂੰ ਪੈਸੇ ਨਾ ਤੋਂ ਰਾਤ ਨੂੰ ਬਾਲ ਦਿੰਦੇ ਜਿਹੜੇ ਫਲੈਕਸ ਲਾਉਂਦੇ।
ਨਹੀਂ ਨਹੀਂ, ਇਹ ਹੋਊਗਾ ਜੀ, ਇਹਨਾਂ ਤੇ ਕਾਰਵਾਈ ਸਖਤ ਕਰਾਵਾਂਗੇ ਆਪਾਂ। ਇਹ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣਾ, ਇਹ ਸਾਡੇ ਗੁਰੂ ਦਾ ਤਖਤ ਆ।
ਮੈਂ ਭਾਜੀ ਤੁਹਾਡੀ ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਤੁਹਾਡੀ ਗੋਲਡਨ ਟਾਈਮ ਤੋਂ ਵੀਡੀਓ ਵੇਖੀ ਸੀ, ਮੈਂ ਕਿਹਾ ਕਿਤੇ ਭਾਈ ਸਾਹਿਬ ਦਾ ਨੰਬਰ ਮਿਲ ਜੇ ਤੇ ਨਜ਼ਾਰਾ ਆ ਜੇ।
ਉਹ ਪਾਤਸ਼ਾਹ ਦਾ ਘਰ ਆ।
ਹਾਂਜੀ, ਪਾਤਸ਼ਾਹ ਦਾ ਘਰ ਹੈ ਜੀ।
ਅਸੀਂ ਤੇ ਇੱਥੇ ਤੇ ਇਹ- ਇਹਦੇ ਦਰ ਦੇ ਬੱਚੇ ਆ ਇੱਥੋਂ ਅਸੀਂ ਮੰਗ ਮੰਗ ਕੇ ਖੜਦੇ।
ਹਾਂ, ਅਸੀਂ ਗੁਰੂ ਦੇ ਦਰ ਤੇ ਗੁਰੂ ਦੇ ਦਰ ਤੇ ਮਾਰਾ ਕੋਈ ਆਵੇ ਤੇ ਕੋਈ ਦੁਖੀ ਹੋ ਕੇ ਜਾਵੇ ਤੇ ਫਿਰ ਉਹ ਕੰਮ ਸਾਨੂੰ ਸ਼ੋਭਾ ਨਹੀਂ ਦਿੰਦਾ। ਸਾਰਾ ਦਿਨ ਲੋਕਾਂ ਤੋਂ ਭੀਖ ਮੰਗਦੇ ਆ। ਇਹਨਾਂ ਦੇ ਘਰੇ ਸ਼ਾਮ ਨੂੰ ਸ਼ਰਾਬਾਂ, ਕਬਾਬਾਂ, ਢਾਬਿਆਂ ਤੇ ਮੀਟ, ਉਹ ਢਾਬਿਆਂ ਤੋਂ ਰੋਟੀ ਆਉਂਦੀ ਆ। ਮੈਂ ਤੇ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਇਹ ਇਹਨਾਂ ਦੇ ਘਰ ਮੋਟਰਸਾਈਕਲ, ਸਕੂਟਰ, ਸ਼ਾਮ ਨੂੰ ਕੁੱਤੇ ਰੱਖੇ ਆ, ਕੁੱਤ ਮ- ਲੋਕਾਂ ਦੇ ਮ- ਮੰਗੇ ਹੋਏ ਦਾਲ ਨਾਲ ਕੁੱਤਿਆਂ ਨੂੰ, ਬੱਕਰਿਆਂ ਦਾ ਮੀਟ ਖਾਂਦੇ ਰਾਤ ਨੂੰ।
ਬਿਲਕੁਲ ਇਦਾਂ ਹੀ ਹੈ। ਇਹ ਜੀ ਹੁਣ ਬੱਚੇ ਆਏ ਕੋਲ ਆ ਜੰਤਰੀ ਦੇ ਕੇ ਕਹਿੰਦਾ ਵੀ ਇਹ ਇਹ ਇਤਿਹਾਸ ਆ ਤੇ ਕਹਿੰਦਾ ਵੀ ਮੈਨੂੰ ਪੰਜ ਸੌ ਰੁਪਇਆ ਫੀਸ ਦੇ ਦਿਓ ਸਕੂਲੇ ਦਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਇਹੀ ਹੈ। ਮੈਂ ਮੈਂ ਤਾਂ- ਮੈਂ ਤੁਹਾਨੂੰ ਬੇਨਤੀ ਕਰਾਂ, ਇਹਨਾਂ ਦੇ ਬੰਦੇ ਨੇ ਇੱਕ ਗੋਰਾ ਆਇਆ ਜੀ ਆਸਟ੍ਰੇਲੀਆ ਤੋਂ, ਠੀਕ ਹੈ ਜੀ, ਗੋਰਾ ਆਸਟ੍ਰੇਲੀਆ ਦਾ ਆਇਆ, ਉਹ ਪਹਿਲਾਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਕੇ ਆਇਆ।
ਜੀ। ਜੀ।
ਉਹ ਕਹਿੰਦਾ ਜੀ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦਰਸ਼ਨ ਕਰਾਵਾਂ।
ਹਾਂ।
ਉਹ ਜੀ ਟ੍ਰੇਨ ਚੜ੍ਹ ਕੇ ਆ ਗਿਆ ਰਾਤ ਨੂੰ। ਜਿਹੜਾ ਤਾਂ ਆਹ ਬੱਚਾ ਇਤਿਹਾਸ ਵੇਚਦੇ ਨਾ, ਇਹਦੇ ਪਿਓ ਨੇ ਤੇ ਦੋ ਚੌ ਹੋਰ ਨੇ ਰਲ ਕੇ ਉਹਨੂੰ ਮੈਂ ਆਂਦੇ ਆਜੋ ਜੀ ਤੈਨੂੰ ਮਰ ਕੇਸਗੜ੍ਹ ਸਾਹਿਬ ਛੱਡਦੇ ਆ।
ਹਾਂਜੀ।
ਰਾਤ ਨੂੰ ਲੁੱਟਮਾਰ ਕਰਕੇ, ਇਹਨਾਂ ਨੂੰ ਪੁੱਛੋ ਜੀ, ਆਹ ਗਵਾਹ ਨੇ, ਇਹਨਾਂ ਨੇ ਰਾਤ ਨੂੰ ਲੁੱਟਮਾਰ ਕਰਕੇ ਉਹਦਾ ਸਾਰਾ ਪਾਸਪੋਰਟ ਵਗੈਰਾ, ਸਾਰੇ ਪੈਸੇ ਖੋਹ ਕੇ ਹਾਂਜੀ ਭੱਜ ਗਏ।
ਹਾਂ, ਲੁੱਟ ਲਿਆ ਸੀ ਆਸਟ੍ਰੇਲੀਆ ਤੋਂ ਆ ਦੋ ਤਿੰਨ।
ਮੁੜ ਕੇ ਰੇਲਵੇ ਰੇਲਵੇ ਪੁਲਿਸ ਨੇ ਪਰਚਾ ਦਰਜ ਕੀਤਾ। ਇਸ ਟਾਈਮ ਅੰਬਾਲੇ ਜੇਲ੍ਹ ਚ ਬੰਦ ਆ ਇਹ ਮੁੰਡੇ ਦਾ ਪਿਓ।
ਇਹਦਾ ਪਿਓ ਜਿਹੜਾ, ਇਹਦੀ ਮਾਂ ਇੱਥੇ ਤੁਰੀ ਫਿਰਦੀ ਕਹਿੰਦੇ ਹੋਣੇ ਪਤਾ ਲੱਗਾ।
ਹਾਂਜੀ ਹਾਂਜੀ ਇਹ ਸਭ ਸਭ ਲੁਟੇਰੇ ਚੱਕਿਆ ਜੀ। ਇਹ ਇਹ ਪਹਾੜ ਸਿੰਘ ਸਭ ਲੁਟੇਰੇ ਆ।
ਸਾਰੇ ਨਿਗਾਹ ਨਿਗਾਹ 'ਚ ਹੀ ਹੈ ਜੀ ਇਹ।
ਆ ਨਿਕੇ ਜੀ ਆ ਜੀ ਇਹ ਸਾਰੇ ਮਹਾਰਾਜ।
ਮੇਰੀ ਬੇਨਤੀ ਸੁਣੋ, ਜਦੋਂ ਤੁਸੀਂ ਹੁਕਮ ਲਾਓ ਕਿ ਅਸੀਂ ਆਵਾਂਗੇ, ਮੈਂ ਡੀਸੀ ਰੋਪੜ ਨੂੰ ਤੇ ਐਸਐਸਪੀ ਨੂੰ ਮਿਲ ਕੇ ਜਾਊਂ ਹੁਣ।
ਠੀਕ ਹੈ ਜੀ।